ਇਹਦੇ ਥੱਲੇ ਫਲ ਲੱਗਦਾ ਵਾ, ਆਹ ਦੇਖੋ, ਆਹ ਦੇਖੋ।
ਹਾਂ, ਅੱਛਾ ਜੀ।
ਸਰ ਦੂਸਰੇ ਮਹੀਨੇ 'ਚ ਬੀਜ ਦਿੰਦੇ ਆ, ਸਾਲ ਦੀ ਖੇਤੀ ਹੈ, ਤਿੰਨ ਮਹੀਨੇ ਟੁੱਟਣਾ। ਦੇਖੋ ਪਾਣੀ ਸਾਫ਼ ਆ, ਦੇਖੋ ਪਾਣੀ ਦੂਜੇ ਤੀਜੇ ਦਿਨ ਚੇਂਜ ਕਰਨਾ ਹੁੰਦਾ ਸਰ।
ਹਾਂਜੀ। ਤੇ ਇਹ ਤਾਂ ਪਾਣੀ ਬਹੁਤ ਖਾਂਦੀ ਆ ਫਿਰ ਖੇਤੀ।
ਸਰ ਇਹ ਪਾਣੀ ਚੇਂਜ ਕਰਾਂਗੇ ਤਾਂ ਫਿਰ ਖੇਤੀ ਹੋਣੀ ਹੈ, ਉੱਦਾਂ ਨਹੀਂ ਖੇਤੀ ਹੋ ਸਕਦੀ ਸਰ, ਗੰਦੇ ਪਾਣੀ 'ਚ ਖੇਤੀ ਨਹੀਂ ਹੋਣੀ ਸਰ।
ਕੀ ਠੇਕਾ ਆ ਇਸ ਇਸ ਜ਼ਮੀਨ ਦਾ ਜਿਹੜੀ ਆ ਹੁਣ ਖੇਤ ਆ?
ਪਚਵੰਜਾ ਹਜ਼ਾਰ ਰੁਪਏ ਇਸ ਖੇਤੀ ਸਰ। ਇਹ ਤੇ ਮੰਡੀ ਦਾ ਰੇਟ ਹੀ ਆ ਵੀ ਸੱਤਰ ਅੱਸੀ ਹਜ਼ਾਰ ਦਾ ਵੀ ਨਿਕਲ ਆਉਂਦਾ, ਲੱਖ ਦਾ ਵੀ ਨਿਕਲ ਆਉਂਦਾ, ਤੇ ਕਦੀ ਹਾਂਜੀ ਕਦੇ ਕਦੀ ਪੰਜਾਹ ਹਜ਼ਾਰ ਦਾ ਵੀ ਰਹਿ ਜਾਂਦਾ ਵਾ, ਚਾਲੀ ਹਜ਼ਾਰ ਦਾ ਰਹਿੰਦਾ।
ਹੂੰ ਇੱਕ ਖੇਤ ਚੋਂ।
ਫਸਲ ਵਧੀਆ ਬਣ ਤੇ ਡਿਪੈਂਡ ਆ
ਤੇ ਇਹ ਹੈ ਵੀ ਯਾਰ ਇਹ ਔਖਾ ਕੰਮ ਨਹੀਂ ਵੀ ਇਦਾਂ ਪਾਣੀ 'ਚ ਹੀ ਸਾਰਾ ਦਿਨ, ਤੇ ਪਾਣੀ ਵੀ ਠੰਡਾ ਆ।
ਬਸ।
ਹਾਂਜੀ, ਉਦੋਂ ਔਖਾ, ਦੋ ਦੋ ਕੋਟੀਆਂ ਪਾਈਆਂ ਹੁੰਦੀਆਂ ਸੀ। ਏਦਾਂ ਸਾਰੇ ਅਸੀਂ ਵਿੱਚ ਹੀ ਖੱਦੇ ਚ ਮਤਲਬ ਤੋੜਨੇ ਨੇ ਖੂਬੇ ਹੋਏ।
ਅੱਛਾ ਜੀ।
ਹਾਂ, ਕੰਡੇ ਬਹੁਤ ਆ ਖੂਬੇ ਇਹਦੇ
ਅੱਛਾ, ਇੱਕ ਮਿੰਟ ਦਿਖਾਇਓ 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 ਦਿਖਾਇਓ।
ਆ ਕੰਡੇ ਹੀ ਆ ਸਰ।
ਕੰਡੇ ਖੂਬੇ, ਇਹ ਕੰਡੇ ਖੂਬੇ ਦੋ ਪਾਈਆਂ ਹੋਈਆਂ।
ਓਹੋ, ਖੇਤੀ ਇਹਦੀ ਜਾਣੀ ਕਹਿ ਲਈਏ ਵੀ ਜਿੰਨੀ ਆਪਾਂ ਸੋਚ ਵੀ ਨਹੀਂ ਸਕਦੇ ਵੀ ਉਹਦੇ ਨਾਲੋਂ ਵੀ ਟਫ ਹੈ ਯਾਰ।
ਹਾਂਜੀ ਹਾਂਜੀ ਸਰ।
ਨੁਕਸਾਨ ਹੋਇਆ, ਫਸਲ ਹੋਈ ਨਹੀਂ ਐਤਕੀ ਇਹਨਾਂ ਦੀ। ਇੱਕ ਤਾਂ ਨਾ ਠੇਕਾ ਉਹਨਾਂ ਨੂੰ ਪੱਲੋਂ ਦੇਣਾ ਪੈਣਾ।
ਆ ਕੀ ਕੰਮ ਲਾਓ ਸਰ।
ਹੂੰ ਪਿਆਰੇ ਦੋਸਤੋ, ਅੱਜ ਆਪਾਂ ਹੈਗੇ ਆ ਸੁਲਤਾਨਪੁਰ ਲੋਧੀ ਵਿਖੇ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਇਹ ਧਰਤੀ, ਗੁਰੂ ਸਾਹਿਬ ਜੀ ਦੀ ਇਸ ਨਗਰੀ ਦੇ ਵਿੱਚ ਇੱਕ ਖੇਤੀ ਕਰਦੇ ਨੇ ਵੀਰ ਆ ਸੰਘਾੜਿਆਂ ਦੀ। ਤੁਸੀਂ ਸੰਘਾੜੇ ਸਾਰਿਆਂ ਨੇ ਖਾਧੇ ਹੋਣੇ ਆ, ਸੰਘਾੜਿਆਂ ਦਾ ਆਟਾ ਵਰਤਿਆ ਹੋਊਗਾ, ਪਰ ਸੰਘਾੜੇ ਜਿਹੜੇ ਉਹਨਾਂ ਦੀ ਖੇਤੀ ਕਿੱਦਾਂ ਹੁੰਦੀ ਆ ਤੇ ਉਹ ਲੋਕ ਕਿੰਨੀ ਕਿੰਨੀ ਇਹ ਹਾਰਡ ਖੇਤੀ ਆ, ਉਹ ਆਪਾਂ ਜਿਹੜੀ ਆ ਉਹ ਆਪਾਂ ਅੱਜ ਇਹਦੇ ਬਾਰੇ ਜਾਣਦੇ ਆ। ਬਾਈ ਮਿਥਨ ਆ ਬਾਈ ਦਾ ਨਾਂ, ਤੇ ਇਹ ਬਾਈ ਹੁਣੀ ਸੁਲਤਾਨਪੁਰ ਲੋਧੀ ਤੋਂ ਹੀ ਆ। ਬਾਈ ਹੁਣੀ ਮਿਹਨਤ ਮਜ਼ਦੂਰੀ ਕਰਦੇ ਨੇ, ਸਾਰਾ ਦਿਨ ਕਰਦੇ, ਤੇ ਮੈਂ ਸੋਚਿਆ ਵੀ ਯਾਰ ਇੱਕ ਮਿਹਨਤ ਕਰਨ ਵਾਲੇ ਪਰਿਵਾਰ ਨੂੰ ਤੁਹਾਨੂੰ ਦੱਸੀਏ ਵੀ ਸੰਘਾੜੇ ਕਿੰਨਾ ਔਖਾ ਇਹ ਕੰਮ ਹੈ। ਬਾਈ PR Panjab ਤੇ ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਈ।
ਬਾਈ ਇਹਦੇ ਬਾਰੇ ਥੋੜਾ ਜਿਹਾ ਦੱਸੋ ਵੀ ਇਹ ਜਿਹੜਾ ਪਹਿਲਾਂ ਤਾਂ ਬੂਟੇ ਬਾਰੇ ਯਾਰ ਦੱਸ ਦਿਓ, ਇਹ ਕਿੱਦਾਂ ਆ ਮਤਲਬ ਆਹ।
ਭਾਈ ਜਿੱਦਾਂ ਬੂਟਾ ਸੰਘਾੜਿਆਂ ਦਾ, ਇਹਦੇ ਥੱਲੇ ਫਲ ਲੱਗਦਾ ਵਾ, ਆਹ ਦੇਖਿਓ, ਆਹ ਦੇਖੋ, ਆਹ ਫਲ ਲੱਗਾ ਸਰ।
ਹਾਂਜੀ ਹਾਂ, ਅੱਛਾ ਜੀ। ਹਾਂਜੀ,
ਹੂੰ ਹਾਂਜੀ, ਇਹਦਾ ਫਲ ਲੱਗਿਆ ਦੇਖੋ।
ਓਕੇ। ਆਹ ਫਲ ਆ ਇਹਦਾ ਹਜੇ ਹਜੇ ਇਹ ਕੱਚਾ ਆ ਹਨਾ ਜਾਣੀ।
ਚਾਚੇ ਭਾਈ ਕੱਚਾ ਛੋਟਾ ਪੀਸ ਹੈ ਬਈ, ਇਹ ਵੱਡੇ ਹੋ ਰਹੇ ਹਜੇ।
ਅੱਛਾ ਜੀ, ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ ਸਰ। ਆਹ ਦੇਖੋ, ਆਹ ਦੇਖੋ ਸਰ ਲੱਗੀ।
ਹਾਂ, ਇਹ ਹਜੇ ਕੱਚਾ ਇਹ ਵੀ।
ਹਾਂਜੀ ਕੱਚਾ ਹਜੇ, ਛੋਟਾ ਪੀਸ ਆ, ਤਿਆਰ ਹੁੰਦਾ ਪਿਆ ਹਜੇ ਤੇ।
ਹਾਂਜੀ, ਹੋ ਰਿਹਾ। ਕਿੰਨੇ ਕੁ ਦਿਨਾਂ ਤੱਕ ਇਹ ਵੀ ਹੋ ਜੂ?
ਹਾਂਜੀ ਹਾਂਜੀ। ਇਹ ਲੱਗ ਜਾਊ ਹਜੇ ਹਫਤਾ ਦਸ ਦਿਨ ਜੀ, ਹਫਤੇ ਦਸ ਦਿਨ ਤੱਕ ਤਿਆਰ ਹੋ ਜਾਊਗਾ ਜੀ।
ਅੱਛਾ ਜੀ। ਭਾਜੀ ਇਹ ਕਿੰਨਾ ਕੁ ਡੂੰਘਾ ਪਾਣੀ ਹੈ ਜਿਹਦੇ ਵਿੱਚ ਇਹ ਖੜੇ ਆ ਵੇਲਾਂ?
ਸਰ ਖੇਤ ਹੀ ਆ ਆਮ ਹੀ, ਜਿੱਦਾਂ ਆਮ ਖੇਤ ਹੁੰਦੇ ਆ, ਖੇਤ ਵਾਂਗੂ ਪਾਣੀ ਆ, ਫੁੱਟ ਪਾਣੀ ਆ ਬਸ।
ਹਾਂਜੀ, ਜਿਵੇਂ ਜਿਵੇਂ ਆਹ ਆਹ ਖੇਤ ਹੈ ਕਹਿ ਲਓ।
ਆਹ ਆਹ ਖੇਤ ਆ, ਹਾਂਜੀ ਖੇਤ ਵਾਂਗੂ ਖੇਤ ਸੇਮ ਲੈਵਲ 'ਚ ਹੀ।
ਅੱਛਾ ਜੀ, ਸੇਮ ਲੈਵਲ ਤੇ ਹੀ ਇਹ ਖੇਤ ਹੈ।
ਹਾਂਜੀ, ਵੱਟ ਉੱਚੀ ਕੀਤੀ ਥੋੜੀ ਜਿਹੀ, ਬਾਕੀ ਸੇਮ ਲੈਵਲ 'ਚ ਪਾਣੀ।
ਅੱਛਾ ਜੀ, ਅੱਛਾ।
ਹਾਂਜੀ ਸਰ।
ਬਾਈ ਪਹਿਲਾਂ ਤਾਂ ਇਹ ਦੱਸੋ ਵੀ ਇਹ ਸੰਘਾੜੇ ਬੀਜ ਕਦੋਂ ਹੁੰਦੇ ਆ?
ਸਰ ਦੂਸਰੇ ਮਹੀਨੇ 'ਚ ਬੀਜ ਦਿੰਦੇ ਆ, ਸਾਲ ਦੀ ਖੇਤੀ ਹੈ।
ਅੱਛਾ ਜੀ।
ਹਾਂਜੀ, ਹੁਣ ਤੋਂ ਤਿਆਰ ਕਰਨਾ ਪੈਂਦਾ ਵੀ, ਫਿਰ ਸਾਲ ਨੂੰ ਫਿਰ ਲੱਗਣੇ।
ਹਾਂਜੀ,
ਇੱਕ ਸਾਲ 'ਚ ਸਾਲ ਦੀ ਖੇਤੀ ਆ, ਤਿੰਨ ਮਹੀਨੇ ਟੁੱਟਣਾ ਵਾ।
ਤਿੰਨ ਮਹੀਨੇ ਟੁੱਟਦਾ।
ਹਾਂਜੀ ਸਰ, ਤਿੰਨ ਮਹੀਨੇ ਦੀ।
ਤੇ ਸਾਰਾ ਸਾਲ ਤਕਰੀਬਨ ਆਹ ਆਹੀ ਬੀਜਦੇ ਫਿਰ ਤੁਸੀਂ?
ਸਰ ਇਹੋ ਹੀ ਬੀਜਣਾ ਹੁੰਦਾ ਹੈ ਤੇ ਇਹਨੂੰ ਪਾਣੀ ਦੂਜੇ ਦਿਨ ਤੀਜੇ ਦਿਨ ਮਾ ਪਾਣੀ ਦੀ ਸਪਲਾਈ ਕਰਨੀ ਹੁੰਦੀ ਹੈ, ਬਾਹਰ ਕੱਢਣਾ ਪਾਣੀ, ਚੇਂਜ ਕਰਨਾ ਹੁੰਦਾ ਪਾਣੀ ਸਰ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਹਾਂਜੀ, ਦੂਜੇ ਤੀਜੇ ਦਿਨ ਦੇਖੋ ਪਾਣੀ ਸਾਫ਼ ਆ, ਦੇਖੋ
ਹਾਂਜੀ।
ਪਾਣੀ ਦੂਜੇ ਤੀਜੇ ਦਿਨ ਚੇਂਜ ਕਰਨਾ ਹੁੰਦਾ ਸਰ।
ਤੇ ਇਹ ਤਾਂ ਪਾਣੀ ਬਹੁਤ ਖਾਂਦੀ ਆ ਫਿਰ ਖੇਤੀ।
ਸਰ ਇਹ ਪਾਣੀ ਚੇਂਜ ਕਰਾਂਗੇ ਤਾਂ ਫਿਰ ਖੇਤੀ ਹੋਣੀ ਹੈ, ਉੱਦਾਂ ਨਹੀਂ ਖੇਤੀ ਹੋ ਸਕਦੀ ਸਰ, ਗੰਦੇ ਪਾਣੀ 'ਚ ਖੇਤੀ ਨਹੀਂ ਹੋਣੀ।
ਅੱਛਾ ਜੀ।
ਹਾਂਜੀ, ਖੇਤੀ ਸਾਫ਼ ਪਾਣੀ ਦੀ ਆ ਤੇ ਸਾਫ਼ ਪਾਣੀ ਦੂਜੇ ਤੀਜੇ ਦਿਨ ਪਾਣੀ ਇਹਦਾ ਸਾਫ਼ ਚੇਂਜ ਕਰਨਾ।
ਤੇ ਮੈਨੂੰ ਦੱਸਦੇ ਸੀਗੇ ਤੁਹਾਡੇ ਫਾਦਰ ਸਾਹਿਬ ਰਾਜਪਾਲ ਜੀ, ਰਾਜਪਾਲ ਜੀ ਬਾਪੂ ਜੀ ਤੁਹਾਡੇ ਦੱਸਦੇ ਸੀਗੇ, ਉਹ ਕਹਿੰਦੇ ਕਿ ਇਹ ਜਿਹੜੀ ਖੇਤੀ ਆ ਇਹ ਜਾਂ ਯੂਪੀ 'ਚ ਹੁੰਦੀ ਆ ਜਾਂ ਗੁਰਦਾਸਪੁਰ ਆਪਣੇ ਹੁੰਦੀ ਆ ਤੇ ਜਾਂ ਇੱਥੇ ਸੁਲਤਾਨਪੁਰ ਹੁੰਦੀ ਆ।
ਹਾਂਜੀ ਸਰ। ਹਾਂਜੀ, ਰਾਜਪਾਲ। ਹਾਂਜੀ ਸਰ। ਹਾਂਜੀ, ਯੂਪੀ 'ਚ ਹੁੰਦੀ ਸਰ। ਹਾਂਜੀ, ਸੁਲਤਾਨਪੁਰ। ਸਰ ਜਿਹੜੇ ਇਹ ਆਪਣਾ ਯੂਪੀ 'ਚ ਹੁੰਦੇ ਨਾ, ਉਹ ਗੰਦੇ ਪਾਣੀ ਤੋਂ ਹੁੰਦੀ, ਜਿੱਦਾਂ ਛੱਪੜਾਂ ਦਾ ਪਾਣੀ ਹੁੰਦਾ ਗੰਦਾ, ਨਹਿਰ ਹੁੰਦੀ ਹੈ, ਉਹਨਾਂ 'ਚ ਹੁੰਦਾ ਵਾ।
ਹਾਂ ਹੂੰ
ਇੱਥੇ ਅਸੀਂ ਆਪ ਖੇਤੀ ਕਰਦੇ, ਸਾਫ਼ ਪਾਣੀ ਦੀ ਖੇਤੀ ਹੈ ਸਰ।
ਅੱਛਾ,
ਹਾਂਜੀ, ਉਹ ਹੁੰਦਾ ਵਾ ਕਾਲੇ ਰੰਗ ਦੀ, ਇਹ ਹੁੰਦੀ ਫਰੈਸ਼ ਲਾਲ ਆ ਸੰਘਾੜਾ, ਜਿੱਥੋਂ ਮਰਜ਼ੀ ਚੈੱਕ ਕਰ ਲਓ,
ਦਿਖਾਇਓ। ਅੱਛਾ ਜੀ, ਇਹ ਲਾਲ ਸੰਘਾੜਾ ਆ।
ਇਹ ਲਾਲ ਰੰਗ ਦਾ। ਹਾਂਜੀ, ਇਹ ਸਾਫ਼ ਪਾਣੀ ਦੀ ਖੇਤੀ ਆ। ਗੰਦੇ ਪਾਣੀ ਦੀ ਹੁੰਦੀ ਆ, ਉਹ ਕਾਲੇ ਰੰਗ ਦਾ ਸੰਘਾੜਾ ਹੁੰਦਾ, ਇਹ ਹੁੰਦਾ ਫਰੈਸ਼ ਲਾਲ ਰੰਗ ਦਾ ਸੰਘਾੜਾ, ਸਾਫ਼ ਪਾਣੀ।
ਅੱਛਾ ਜੀ, ਕੀ ਠੇਕਾ ਆ ਇਸ ਇਸ ਜ਼ਮੀਨ ਦਾ ਜਿਹੜੀ ਆ ਹੁਣ ਖੇਤ ਆ
ਪਚਵੰਜਾ ਹਜ਼ਾਰ ਰੁਪਏ ਇਸ ਖੇਤ ਠੇਕਾ ਤੇ ਸੰਘਾੜੇ ਲੱਗੇ, ਉਹ 'ਚ ਛੇ ਕਿੱਲੇ ਆ ਸਰ,
ਕਰ ਰਹੇ ਜਿਹ ਚ ਸੰਘਾੜੇ ਲੱਗੇ ਆ?
ਛੇ ਕਿੱਲੇ।
ਛੇ ਕਿੱਲੇ।
ਹਾਂਜੀ ਹਾਂਜੀ ਸਰ।
ਤੇ ਬਾਈ ਛੇ ਕਿੱਲਿਆਂ ਦੇ ਹਿਸਾਬ ਨਾਲ ਤੁਹਾਡਾ ਲਗਭਗ ਜਿਹੜਾ ਹੈਗਾ ਆ ਉਹ ਸਵਾ ਤਿੰਨ ਲੱਖ ਤੋਂ ਉੱਪਰ ਚਲਾ ਗਿਆ ਠੇਕਾ ਸੰਘਾੜਿਆਂ ਵਾਲਾ।
ਹਾਂਜੀ ਹਾਂਜੀ, ਸਵਾ ਤਿੰਨ। ਹਾਂਜੀ, ਸੰਘਾੜਿਆਂ ਵਾਲਾ।
ਠੀਕ ਆ। ਤੇ ਇੱਕ ਕਿੱਲੇ 'ਚ ਤੁਸੀਂ ਕਿੰਨਾ ਕੁ ਸੰਘਾੜਾ ਨਿਕਲ ਆਉਂਦਾ ਹੋਊਗਾ? ਜਿੱਦਾਂ ਹੁਣ ਆਹ ਆਹ ਆਪਣੇ ਕੋਲ ਸੰਘਾੜੇ ਨੇ ਤੇ ਕਿੰਨੇ ਕੁ ਨਿਕਲ ਆਊਗੇ ਇੱਕ ਖੇਤ 'ਚੋਂ?
ਸਰ ਇਹ ਤੇ ਮੰਡੀ ਦਾ ਹੀ ਰੇਟ ਹੀ ਆ ਵੀ ਸੱਤਰ ਅੱਸੀ ਹਜ਼ਾਰ ਦਾ ਵੀ ਨਿਕਲ ਆਉਂਦਾ, ਲੱਖ ਦਾ ਵੀ ਨਿਕਲ ਆਉਂਦਾ, ਤੇ ਕਦੀ ਹਾਂਜੀ ਕਿਤੇ ਕਦੀ ਪੰਜਾਹ ਹਜ਼ਾਰ ਦਾ ਵੀ ਰਹਿ ਜਾਂਦਾ ਵਾ, ਚਾਲੀ ਹਜ਼ਾਰ ਦਾ ਰਹਿ ਜਾਂਦਾ।
ਹੂੰ ਇੱਕ ਖੇਤ 'ਚੋਂ।
ਫਸਲ ਵਧੀਆ ਬਣਨ 'ਤੇ ਡਿਪੈਂਡ ਆ ਵੀ ਕਿੱਦਾਂ, ਜੇ ਤਾਂ ਆਪਾਂ ਜ਼ਿਆਦਾ ਦੇਖਭਾਲ ਕਰਾਂਗੇ ਵਧੀਆ ਬਣ ਜੂਗੀ, ਉਹ 'ਚ ਚਾਰ ਪੈਸੇ ਜ਼ਿਆਦਾ ਵੱਟੇ ਜਾਣਗੇ।
ਹੂੰ ਹੂੰ
ਜੇ ਆਪਾਂ ਕੋਈ ਦੇਖਭਾਲ ਨਹੀਂ ਕਰਨੀ ਫਿਰ ਇੱਦਾਂ ਹੀ ਆ ਜੀ, ਨਾ ਫਿਰ ਨਹੀਂ ਸਰ।
ਫੇਰ ਨਹੀਂ। ਮੈਂ ਇੱਕ ਗੱਲ ਹੋਰ ਦੱਸ ਦਵਾਂ ਵੀ ਇਹ ਜਿਹੜੇ ਵੀਰ ਨੇ ਇਹ ਪੰਜਾਬੀ ਪਰਿਵਾਰ ਹੀ ਆ ਤੇ ਆਮ ਪਰਿਵਾਰ ਜਿੱਦਾਂ ਕਹਿ ਲਓ ਵੀ ਇੱਕ ਇਹ ਕਿਰਤੀ ਲੋਕ ਨੇ, ਮਜ਼ਦੂਰ ਆ। ਮਜ਼ਦੂਰ ਪਰਿਵਾਰ ਜਿਹੜਾ ਆ ਉਹਨੇ ਕੀ ਕੀਤਾ ਵੀ ਠੇਕੇ ਤੇ ਪੈਲੀ ਲੈ ਕੇ ਤਾਂ ਅਗਲੇ ਆਪ ਦੀ ਜਿਹੜੀ ਹੈਗੇ ਖੇਤੀ ਕਰ ਰਹੇ ਆ। ਉਹ ਕਹਿੰਦੇ ਵੀ ਅਸੀਂ, ਇਹਨਾਂ ਦੇ ਫਾਦਰ ਸਾਹਿਬ ਮੈਨੂੰ ਗੱਲ ਕਰਦੇ ਸੀ, ਉਹ ਹੁਣ ਇਸ ਵੇਲੇ ਉਹ ਅੱਡੇ ਤੇ ਬੈਠੇ ਨੇ, ਮੈਂ ਤੁਹਾਨੂੰ ਮਿਲਾਉਣਾ ਬਾਅਦ ਵਿੱਚ ਜੇ ਹੋ ਸਕਿਆ। ਉਹ ਕਹਿੰਦੇ ਸੀ ਵੀ ਮੈਂ ਵੈਸੇ ਕੀ ਕਰੂੰਗਾ, ਮੈਂ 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 ਮਜ਼ਦੂਰੀ ਕਰੂੰਗਾ ਨਾ, ਦਿਹਾੜੀ ਕਰੂੰਗਾ ਨਾ, ਤੋ ਦਿਹਾੜੀ ਇੱਥੇ ਕਰ ਲਈਦੀ ਹੈ। ਸੋ ਗੱਲ ਕੀ ਹੈ ਕਿ ਇੱਕ ਆਈਡੀਆ ਦੇਖੋ ਕਿੰਨਾ ਸੋਹਣਾ ਪਰਿਵਾਰ ਨੇ ਲਿਆ ਹੋਇਆ ਤੇ ਉਹ ਇਹਦੀ ਖੇਤੀ ਕਰ ਰਿਹਾ। ਅੱਛਾ, ਹਰ ਸਾਲ ਆਪਾਂ ਵੈਸੇ ਪ੍ਰੋਫਿਟ 'ਚ ਹੀ ਜਾਂਦੇ ਆ, ਕਦੇ ਘਾਟਾ ਤਾਂ ਨਹੀਂ ਪਿਆ?
ਸਰ ਘਾਟਾ ਵੀ ਪੈ ਜਾਂਦਾ ਕਿਤੇ, ਹਰ ਵਕਤ ਸੌਦਾ ਦੇਣ ਥੋੜ੍ਹਾ ਹੁੰਦਾ, ਕਈ ਮੌਕੇ ਵਧੀਆ ਪ੍ਰਾਪਤ ਵੀ ਹੋ ਜਾਂਦਾ ਵਾ, ਕਈ ਮੌਕੇ ਘਾਟਾ ਵੀ ਹੋ ਜਾਂਦਾ।
ਹੂੰ ਅੱਛਾ
ਇਹ ਤਾਂ ਚਲੋ ਹੁਣ ਜਿਹੜਾ ਆਪਾਂ ਕੰਮ ਕਰਦੇ ਨਾ, ਇਹ ਕੰਮ ਛੱਡ ਨਹੀਂ ਸਕਦੇ। ਹੁਣ ਜੋ ਖੇਤੀ ਕਰਦੇ ਆ, ਇਹ ਖੇਤੀ ਕਰਦੇ ਆ, ਹਰ ਸਾਲ ਕਰਦੇ ਅਸੀਂ, ਤੇ ਇਹੋ ਹੀ ਕੰਮ ਮੇਨ ਕਰਦਾ, ਹੋਰ ਕੋਈ ਨਹੀਂ ਕਰਦਾ।
ਅੱਛਾ ਜੀ,
ਅਸੀਂ ਸਾਫ਼ ਪਾਣੀ ਦੀ ਖੇਤੀ ਕਰਦੇ ਹਾਂ, ਬੜੇ ਦੂਰ ਦੂਰੋਂ ਲੋਕੀ ਲੈਣ ਆਉਂਦੇ ਇਹ ਚੀਜ਼ ਖਾਣ ਵਾਸਤੇ।
ਹਾਂ, ਮੈਂ ਦੇਖਦਾ ਵੀ ਤਕਰੀਬਨ ਬਹੁਤ ਗੱਡੀਆਂ ਰੁਕਦੀਆਂ ਨੇ, ਲੋਕੀ ਤੁਹਾਡੇ ਕੋਲੋਂ ਸੰਘਾੜੇ ਲਿਜਾ ਰਹੇ।
ਹਾਂਜੀ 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 ਹਾਂਜੀ।
ਇਸ ਵੇਲੇ ਕੀ ਰੇਟ ਚੱਲ ਰਿਹਾ?
ਇਸ ਵਕਤ ਚੱਲਦੇ ਆ ਜੀ ਤੀਹ ਰੁਪਏ ਕਿਲੋ ਸਰ।
ਤੀਹ ਰੁਪਏ ਕਿੱਲੋ ਦਾ।
ਹਾਂਜੀ ਸਰ, ਹਾਂਜੀ।
ਠੀਕ ਆ, ਤੀਹ ਰੁਪਏ ਨੂੰ ਕਿੱਲੋ ਚੱਲ ਰਿਹਾ ਆ। ਤੇ ਤੁਸੀਂ ਉਬਾਲ ਕੇ ਵੀ ਦਿੰਦੇ ਨਾਲ?
ਉਬਾਲ ਕੇ ਹਾਂਜੀ ਸਰ, ਅੱਸੀ ਰੁਪਏ ਕਿਲੋ ਸਰ।
ਅੱਛਾ ਜੀ, ਉਬਾਲ ਕੇ ਅੱਸੀ ਨੂੰ ਚੱਲ ਰਿਹਾ ਬਈ, ਹਨਾ?
ਹਾਂਜੀ ਸਰ। ਹਾਂਜੀ ਹਾਂਜੀ ਹਾਂਜੀ।
ਤੇ ਵੀਰੇ ਇੰਨੇ ਕੁ ਜਿੱਦਾਂ ਹੁਣ ਤੁਹਾਡੀ ਲੇਬਰ ਕਾਸਟ ਕੀ ਆ ਇਹਦੇ ਉੱਤੇ?
ਲੇਬਰ ਚਾਰ ਸੌ ਰੁਪਏ ਦਿਹਾੜੀ ਹੈ ਸਰ, ਜਿਹੜੀ ਜਨਾਨੀਆਂ ਨੇ ਤੋੜਨੀ ਹੈ।
ਅੱਛਾ ਜੀ। ਜੀ।
ਅੱਛਾ ਜੀ, ਉਹਨਾਂ ਨੇ ਨੌ ਵਜੇ ਤੋਂ ਆਣ ਕੇ ਪੰਜ ਵਜੇ ਉਹਨਾਂ ਨੇ ਛੁੱਟੀ ਕਰ ਦੇਣੀ ਹੈ। ਸਾਡਾ ਟੁੱਟੇ ਜ਼ਿਆਦਾ, ਸਾਡਾ ਟੁੱਟੇ ਥੋੜ੍ਹਾ, ਉਹਨਾਂ ਨੇ ਚਾਰ ਸੌ ਰੁਪਏ ਦਿਹਾੜੀ ਲੈ ਲੈਣੀ ਸਰ।
ਅੱਛਾ ਜੀ। ਹੂੰ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਇਹ ਜਾਣੀ ਇਹ ਲੇਬਰ ਤੇ ਕਰਵਾਉਂਦੇ ਹੋ, ਦਿਹਾੜੀ ਤੇ ਕਰਾ।
ਹਾਂਜੀ, ਲੇਬਰ ਤੇ ਕਰਾਉਂਦੇ ਹਾਂ। ਹਾਂਜੀ ਹਾਂਜੀ।
ਤੇ ਖਤਰੇ ਕੀ ਰਹਿੰਦੇ ਨੇ ਇਸ ਖੇਤੀ ਦੇ ਵੀ, ਮਤਲਬ ਮੰਨ ਲਓ ਮੀਂਹਾਂ ਦੇ ਨਾਲ ਇਹਦੇ ਖਰਾਬ ਹੋਣ ਦਾ ਜਾਂ ਸੋਕਾ ਪੈ ਜਾਏ, ਕਿੱਦਾਂ ਰਹਿੰਦਾ?
ਸਰ ਇਹ ਕੋਈ ਨਹੀਂ, ਜੇ ਜਿੱਦਾਂ ਜਿੱਦਾਂ ਸਰ ਵਿੱਚ ਗਾਲਾ ਪੈ ਗਿਆ, ਸੁੰਡੀ ਪੈ ਗਈ, ਇਹ ਚੀਜ਼ ਦਾ ਖਤਰਾ ਰਹਿੰਦਾ।
ਹੂੰ ਹੂੰ
ਇੱਥੇ ਸਿਰ ਤੇ ਚੜ੍ਹ ਕੇ ਰਹਿਣਾ ਪੈਂਦਾ ਹੈ ਵੀ ਆਪਾਂ ਨੂੰ ਸੁੰਡੀ ਸੁੰਡੀ ਤੋਂ, ਇੱਕ ਗਾਲੇ ਤੋਂ ਬੂਟਾ ਸਹੀ ਰਹੇ, ਇਹ ਚੀਜ਼ ਜ਼ਰੂਰੀ ਕਰਨੀ ਚਾਹੀਦੀ ਹੈ ਜੀ।
ਹੂੰ ਕਿੰਨੀਆਂ ਸਪਰੇਆਂ ਕਰਦੇ?
ਸਪਰੇਅ ਪਹਿਲਾਂ ਪਹਿਲਾਂ ਸਰ ਜਦੋਂ ਆਪਾਂ ਤਿਆਰ ਕਰਨਾ ਮਾਲ, ਉਦੋਂ ਸਪਰੇਅ ਹੋਣੀ ਆ ਸੁੰਡੀ ਦੀ, ਗਾਲੇ ਦੀ, ਤੇ ਜਦੋਂ ਆਪਾਂ ਬੂਟਾ ਹਰਾ ਰੱਖਣਾ ਬਸ, ਹੋਰ ਕੋਈ ਸਪਰੇਅ ਨਹੀਂ ਸਰ ਹੋਣੀ।
ਹਾਂਜੀ। ਹੂੰ। ਅੱਛਾ ਜੀ, ਹੋਰ ਕੋਈ ਇੱਥੇ ਸਪਰੇਅ ਨਹੀਂ ਹੁੰਦੀ?
ਨਹੀਂ ਜੀ।
ਕਿੰਨਾ ਖਰਚਾ ਇੱਕ ਕਿੱਲੇ ਦਾ ਸਪਰੇਅ ਦਾ?
ਕਿੱਲੇ ਦਾ ਆ ਹੀ ਜਾਂਦਾ ਕੋਈ ਦਸ ਕੁ ਹਜ਼ਾਰ ਰੁਪਏ ਸਰ।
ਸਪਰੇਅ ਸਪਰੇਅ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਵੀਰੇ ਇਹਦੇ ਜਿਹੜੇ ਕਹਿੰਦੇ ਨੇ ਖਾਦ ਵਗੈਰਾ ਕੋਈ?
ਖਾਦ ਪੈਂਦੀ ਆ ਜੀ, ਡਾਇਆ।
ਅੱਛਾ ਜੀ।
ਹੂੰ, ਬੋਰਾ ਡੇਢ ਬੋਰਾ ਜੀ।
ਅੱਛਾ ਜੀ। ਬਾਈ ਇਹਦੀ ਤਾਂ ਤੜਾਈ ਵੀ ਬਹੁਤ ਔਖੀ ਆ, ਹਨਾ? ਆਹ ਲਓ ਜੀ, ਆ ਭੈਣਾਂ ਜਿਹੜੀਆਂ ਤੋੜ ਰਹੀਆਂ ਨੇ, ਇੱਥੇ ਲੱਗੀਆਂ ਕੰਮ। ਤੇ ਆਹ ਦੇਖੋ ਜੀ, ਇਹਨਾਂ ਨੇ ਐਦਾਂ ਪਹਿਲਾਂ ਖੋਜਣਾ ਹੁੰਦਾ ਆ। ਅੱਛਾ, ਐਦਾਂ ਤੋੜੀ ਜਾਣਾ ਜੀ?
ਹਾਂਜੀ, ਇਹ ਕੱਚੇ ਆ, ਫਲ ਕੱਚਾ ਲੱਗਾ।
ਹਾਂ, ਇਹ ਕੱਚਾ ਆ ਫਲ ਹਨਾ ਹਜੇ। ਠੀਕ ਹੈ, ਇਹ ਤੁਹਾਨੂੰ ਇਦਾਂ ਬੇਲ ਚੱਕ ਕੇ, ਮਿਥਨ ਭਾਜੀ ਇਹਨੂੰ ਬੇਲ ਚੱਕ ਕੇ ਪਹਿਲਾਂ ਇਦਾਂ ਖੋਜਣਾ ਪੈਂਦਾ ਵੀ ਕਿਹੜਾ ਪੱਕਾ ਆ ਜਾਂ ਕਿਹੜਾ ਕੱਚਾ ਆ, ਹਨਾ?
ਹਾਂਜੀ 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 ਸਰ। ਹਾਂਜੀ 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 ਸਰ।
ਅੱਛਾ, ਤੇ ਇਹ ਹੈ ਵੀ ਯਾਰ ਇਹ ਔਖਾ ਕੰਮ ਨਹੀਂ ਵੀ ਇਦਾਂ ਪਾਣੀ 'ਚ ਹੀ ਸਾਰਾ ਦਿਨ, ਤੇ
ਬਸ ਜੀ।
ਹਾਂ ਹਾਂਜੀ, ਹਜੇ ਤੇ ਠੀਕ ਆ, ਜ਼ਿਆਦਾ ਮਤਲਬ ਠੰਡ ਹੋਵੇ ਨਾ ਫਿਰ ਜ਼ਿਆਦਾ ਠੰਡਾ ਲੱਗਦਾ।
ਪਾਣੀ ਵੀ ਠੰਡਾ ਆ। ਅੱਛਾ ਜੀ।
ਹਾਂਜੀ।
ਤੇ ਇੱਕ ਮਿੰਟ ਇੱਥੇ ਕਰਿਓ ਮਾੜਾ ਜਿਹਾ। ਤੇ ਜਦੋਂ ਤੁਸੀਂ ਜਦੋਂ ਤੁਸੀਂ ਜਦੋਂ ਫਿਰ ਠੰਡ ਹੋ ਜਾਂਦੀ ਉਦੋਂ ਔਖਾ ਆ?
ਹਾਂਜੀ, ਉਦੋਂ ਔਖਾ, ਦੋ ਦੋ ਕੋਟੀਆਂ ਪਾਈਆਂ ਹੁੰਦੀਆਂ ਸੀ।
ਅੱਛਾ ਜੀ।
ਹਾਂਜੀ, ਏਦਾਂ ਸਾਰੇ ਅਸੀਂ ਵਿੱਚ ਹੀ ਖੱਦੇ 'ਚ ਮਤਲਬ ਤੋੜਨੇ।
ਜਦੋਂ ਧੁੰਦਾਂ ਵਗੈਰਾ ਜ਼ਿਆਦਾ।
ਹਾਂਜੀ ਹਾਂਜੀ, ਤੋ ਕਈ ਵਾਰੀ ਤਾਂ ਧੁੱਪ ਨਿਕਲਦੀ ਨੀ, ਸਾਰੀ ਦਿਹਾੜੀ ਏਦਾਂ ਰਹਿੰਦਾ ਮੌਸਮ।
ਹਾਂਜੀ
ਹਾਂਜੀ, ਏਦਾਂ ਤੋੜੀ ਤੇ ਫਿਰ ਦਿਹਾੜੀ ਤੇ ਫਿਰ ਆਏ ਹੋਏ ਫਿਰ ਅਸੀਂ ਤੇ ਕੰਮ ਤੇ ਕਰਨਾ, ਫਿਰ ਉਹਨਾਂ ਨੇ ਤੋੜ ਕੇ ਦੇਵਾਂਗੇ ਤੇ ਉਹਨਾਂ ਨੇ ਵੇਚਣੇ ਫਿਰ।
ਹਾਂਜੀ
ਹਾਂ, ਅੱਜ ਦਿਹਾੜੀ ਤੇ ਇੱਕ ਜਣੀ ਆਈ ਨਹੀਂ, ਮੈਂ ਕੱਲੀ ਏਦਾਂ ਤੇ ਵਾਧੂ ਤੋੜ ਲਈ ਦੇ ਅਸੀਂ ਮਤਲਬ।
ਜੀ।
ਹਾਂ, ਤੋੜਨ ਵੇਚਣ ਜੋਗਾ ਅੱਜ ਥੋੜ੍ਹੇ ਆ ਸੰਘਾੜੇ, ਮਤਲਬ ਕੱਲੀ ਮੈਂ ਤੋੜਨ ਵਾਲੀ ਆ।
ਉਹ ਵੀ ਭੈਣਾਂ ਉਧਰ ਵੀ ਲੱਗੀਆਂ ਹੋਈਆਂ ਨੇ।
ਹਾਂ, ਉਹ ਵੱਖਰੇ ਦੇ ਭਰਾ ਦੇ ਵੱਡੇ ਦੇ ਆ, ਤੋੜਦੇ ਪਏ।
ਠੀਕ ਹੈ ਜੀ, ਠੀਕ
ਉਹ ਭਾਈ ਦਾ।
ਹਾਂਜੀ।
ਹੈ।
ਠੀਕ ਆ। ਤੇ ਹੁਣ ਤੁਸੀਂ ਜਿਹੜਾ ਹੈਗਾ ਉਹ ਇੱਧਰ ਇੱਧਰ ਜਾਣੀ ਐ, ਇਸ ਪਾਸੇ ਲੱਗੇ ਆ, ਤੁਸੀਂ ਇਕੱਲੇ ਲੱਗੇ ਆ ਅੱਜ ਇੱਧਰ, ਹਨਾ?
ਹਾਂਜੀ।
ਤੇ ਸਾਰਾ ਦਿਨ ਮਤਲਬ ਠੰਡੇ ਪਾਣੀ ਦੇ ਵਿੱਚ ਤੜਾਈ ਹੈ।
ਹਾਂ, ਸਾਰੇ ਦਿਨ ਸਾਰੀ ਦਿਹਾੜੀ ਇੱਦਾਂ ਲੱਗੇ ਰਹਿਣਾ ਅਸੀਂ। ਸਿਰਫ ਅਸੀਂ ਚਾਹ ਟਾਈਮ ਨਿਕਲਣਾ ਸਿਰਫ ਤਿੰਨ ਵਜੇ ਰੋਟੀ ਖਾਣ ਵਾਸਤੇ, ਰੋਟੀ ਖਾ ਕੇ ਫਿਰ ਅਸੀਂ ਵਿੱਚ ਆ ਜਾਣਾ ਪੰਜ ਵਜੇ ਨੂੰ ਛੁੱਟੀ।
ਰਾਤ ਨੂੰ ਫਿਰ ਜਦੋਂ ਸੌਣਾ ਹੁੰਦਾ, ਪੈਰ ਨਿੱਘੇ ਹੋ ਜਾਂਦੇ?
ਹਾਂਜੀ। ਹੋ ਜਾਂਦੀ ਆ ਹੁਣ।
ਹੋ ਜਾਂਦੇ ਆ।
ਹਾਂ।
ਕਈ ਵਾਰੀ ਇਦਾਂ ਹੁੰਦਾ ਨਾ ਕਿ ਸਾਰਾ ਦਿਨ ਪੈਰ ਸੁੰਨੇ ਹੋਏ, ਫਿਰ ਕਈ ਵਾਰੀ ਰਾਤ ਨੂੰ ਨਹੀਂ ਔਖਾ ਹੁੰਦਾ।
ਹਾਂਜੀ। ਹਾਂਜੀ, ਨਹੀਂ ਆਹ ਵੇਖੋ ਪੈ ਅਸੀਂ ਜਰਾਬਾਂ ਪਾਈਆਂ ਹੋਈਆਂ, ਮਤਲਬ ਕੰਡੇ ਕੁੰਡੇ ਬਹੁਤ ਨੇ ਇਹਦੇ, ਮਤਲਬ ਕਿੰਨੇ ਖੁੱਭੇ ਹੋਏ।
ਅੱਛਾ ਅੱਛਾ ਜੀ, ਅੱਛਾ, ਇੱਕ ਮਿੰਟ ਦਿਖਾਇਓ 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 ਦਿਖਾਇਓ।
ਹਾਂ, ਕੰਡੇ ਬਹੁਤ ਆ ਖੁੱਭੇ ਇਹਦੇ।
ਆਹ ਕੰਡੇ ਹੀ ਆ ਸਰ,
ਕੰਡੇ ਖੁੱਭੇ ਆ, ਕੰਡੇ ਖੁੱਭੇ ਦੋ ਪਾਈਆਂ ਹੋਈਆਂ ਦੋ।
ਓਹੋ, ਤੇ ਤੁਸੀਂ ਥੋੜਾ ਬਹੁਤਾ ਹਲਕਾ ਬੂਟ ਵਗੈਰਾ ਨਹੀਂ ਕੋਈ ਪਾਉਂਦੇ?
ਨਹੀਂ ਚੱਲਣੇ ਨਾ, ਗਾਰਾ ਨਾ ਬਹੁਤ ਜ਼ਿਆਦਾ।
ਇੱਥੇ ਬੂਟ ਨਹੀਂ ਚੱਲਦੇ ਸਰ।
ਓਹੋ,
ਕੰਡੇ ਨਾ ਬਹੁਤ ਇਹਦੇ ਆ ਸੰਘਾੜਿਆਂ ਦੇ ਆ ਜਿਹੜੇ ਹੱਥਾਂ ਤੇ ਵੱਜਦੇ, ਹੱਥ ਵੇਖੋ ਦੇਖੋ ਖਰਾਬ ਹੋਏ ਪਏ ਸਾਡੇ।
ਅੱਛਾ, ਕੰਡੇ ਆ। ਅੱਛਾ, ਕੰਡੇ ਵੀ ਹੈ।
ਹਾਂਜੀ, ਆ ਕੰਡੇ ਆਵੇ
ਹਾਂਜੀ ਹਾਂਜੀ ਸਰ।
ਓਹੋ,
ਆ ਆ ਵੱਜ, ਇਹ ਨਿਕਲਣਾ ਨਹੀਂ, ਵੱਜ ਗਿਆ ਇਹ ਗਾਂਹ ਹੀ ਤੁਰਿਆ ਜਾਣਾ ਕੰਡਾ,
ਇਹ ਅੱਗੇ ਨੂੰ ਤੁਰਦਾ, ਗਾਂਹ ਨੂੰ ਤੁਰਦਾ, ਦੂਜਾ ਕੰਡੇ ਆ ਦੂਜੇ। ਇਹ ਅੱਗੇ ਨੂੰ ਤੁਰਦਾ ਕੰਡਾ, ਪਿੱਛੇ ਨੂੰ ਨਹੀਂ ਤੁਰਦਾ ਸਰ।
ਪਿੱਛੇ ਨੂੰ ਤੁਰਨਾ ਇਹਦੇ ਨਾ ਕੰਡਾ। ਆਹ ਚੁੰਝਾ ਨਾ ਵੇਖੋ, ਆ ਚੁੰਝਾ, ਇਹਨੇ ਗਾਂਹ ਹੀ ਤੁਰਿਆ ਜਾਣਾ, ਬਾਹਰ ਨਹੀਂ, ਪਿੱਛੇ ਨੂੰ ਨਹੀਂ ਮੁੜਨਾ ਕੰਡੇ ਦੇ।
ਹਾਂਜੀ, ਅੱਛਾ, ਸਰੀਰ ਚੋਂ ਨਿਕਲਦਾ ਨਹੀਂ।
ਹਾਂ, ਨਿਕਲਦਾ ਨਹੀਂ, ਟੁੱਟ ਗਿਆ ਤੇ।
ਤੇ ਫਿਰ ਪੈਰਾਂ ਚੋਂ ਕਿੱਦਾਂ ਕਰਦੇ ਹੋ ਤੁਸੀਂ?
ਪੈਰਾਂ 'ਚ ਦੋ ਦੋ ਪਾਈਆਂ ਹੋਈਆਂ ਨਾ ਜਰਾਬਾਂ, ਆਹ ਵੇਖੋ ਦੋ ਜਰਾਬਾਂ ਡਬਲ ਪਾਈ ਨਾ ਵੀ ਜਰਾਬਾਂ, ਕੰਡੇ ਖੁੱਭੇ ਹੋਏ ਸਾਰੇ ਉੱਪਰ।
ਡਬਲ ਡਬਲ ਜਰਾਬਾਂ ਪਈ ਹੋਈ।
ਓਹੋ,
ਬੂਟ ਨਹੀਂ ਨਾ ਪਾ ਕੇ ਤੁਰ ਨਹੀਂ ਨਾ ਸਕਦੇ ਅਸੀਂ ਵਿੱਚ ਇਹਦੇ, ਬੂਟਾਂ ਨਾਲ ਤੁਰਿਆ ਨਹੀਂ ਨਾ ਜਾਣਾ, ਬੂਟ ਖੁੱਭ ਜਣੇ ਗਾਰੇ ਦੇ ਵਿੱਚ।
ਅੱਛਾ ਜੀ, ਓਹੋ, ਬਹੁਤ ਟਫ ਹੈ ਭਾਜੀ, ਹਨਾ?
ਹਾਂਜੀ ਹਾਂਜੀ ਸਰ।
ਬਹੁਤ ਜਾਣੀ ਖੇਤੀ ਇਹਦੀ ਜਾਣੀ ਕਹਿ ਲਈਏ ਵੀ ਜਿੰਨੀ ਆਪਾਂ ਸੋਚ ਵੀ ਨਹੀਂ ਸਕਦੇ ਵੀ ਉਹਦੇ ਨਾਲੋਂ ਵੀ ਟਫ ਹੈ ਯਾਰ, ਵੀ ਕੰਡੇ ਵੀ ਵੱਜਦੇ ਨੇ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ ਸਰ, ਕੰਡੇ ਹੁੰਦੇ ਇਹਦੇ ਸੰਘਾੜਿਆਂ ਦੇ।
ਹੂੰ, ਅੱਛਾ, ਇੱਕ ਇਹ ਵੀ ਇਹ ਵੀ ਇੱਕ ਔਖਾ ਆ ਕੰਮ।
ਹਾਂਜੀ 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 ਸਰ।
ਆਪਾਂ ਕਹਿ ਦਿੰਦੇ ਫਸਲ ਸੌਖੀ, ਸੌਖੀ ਨਹੀਂ, ਔਖੀ ਬਹੁਤ ਫਸਲ ਹੈ। ਗਰਮੀਆਂ 'ਚ ਕਿੱਦਾਂ ਇਹਨਾਂ ਨੇ ਫਸਲ ਲਾਉਣੀ ਆ, ਕਿੱਦਾਂ ਬੀਜ ਸਾਂਭਣਾ, ਆਹ ਬੀਜ ਸਾਂਭਣਾ ਪੈਣਾ ਇਹਨਾਂ ਨੂੰ, ਇਹ ਕੱਢਣਾ ਇਹਨਾਂ ਨੇ ਮੋਟਾ ਮੋਟਾ ਬੀਜ ਸਾਂਭਣਾ ਪੈਣਾ, ਸੁਕਾਉਣਾ ਪੈਣਾ ਏ, ਫਿਰ ਪਾਣੀ 'ਚ ਰੱਖਣਾ ਪੈਣਾ ਏ, ਫਿਰ ਪਾਣੀ ਬਦਲਣਾ ਪੈਣਾ ਏ, ਜਦੋਂ ਪੂੰਗਰੂਗਾ ਫਿਰ ਚੰਗੀ ਜਗ੍ਹਾ ਵੇਖ ਕੇ ਉੱਥੇ ਰੱਖਣਾ ਪੈਣਾ ਇਹਨਾਂ ਨੂੰ,
ਹੂੰ
ਫਿਰ ਲਵਾਈ ਕਰਨੀ।
ਹੂੰ
ਫਿਰ ਲਵਾਈ ਹੁੰਦੀ, ਫਿਰ ਪੂੰਗਰਦਾ ਏ। ਇੱਕੋ ਥਾਂ ਤੇ ਪਨੀਰੀ ਰੱਖਣੀ, ਉੱਥੋਂ ਕੱਢ ਕੱਢ ਕੇ ਨੇ ਗਰਮੀਆਂ 'ਚ ਲਾਉਣਾ। ਐਤਕੀ ਫਸਲ ਨਹੀਂ ਇਹਨਾਂ ਦੀ ਚੱਜ ਦੀ ਹੋਈ ਨੇ ਤੇ ਵਧੀਆ ਫਸਲ ਹੁੰਦੀ ਆ।
ਐਤਕੀ ਕੰਮ ਘੱਟ ਆ ਚ।
ਐਤਕੀ ਫਸਲ ਘੱਟ ਆ।
ਹਾਂਜੀ ਹਾਂਜੀ।
ਨਹੀਂ, ਚਾਰ ਜਣੇ ਹੀ ਤੋੜਦੇ ਆ ਇਹਨਾਂ ਦੀ ਫਸਲ, ਐਤਕੀ ਦੋ ਜਣੇ ਤੋੜਦੇ ਪਏ ਆ।
ਉਹ
ਇਹ ਮੁੱਲ ਲੈ ਕੇ ਵੇਚਦੇ ਪਏ ਸੀ, ਕਿਸੇ ਕੋ ਮੁੱਲ ਲੈ ਕੇ ਤੀਹ ਚਾਲੀ ਰੁਪਈਏ ਵਾਲੇ ਨੇ ਮੁੱਲ ਲੈਣੇ, ਗਾੜੀ ਕੀ ਬਚਣਾ, ਕੁਛ ਨਹੀਂ ਬਚਦਾ।
ਹੂੰ
ਐਤਕੀ ਵੀ ਫਸਲ ਉਧਰ ਨਹੀਂ ਹੋਈ ਨਹੀਂ ਯਾਰ,
ਦੋ ਪਿਛਲੀ ਵਾਰ ਭਾਜੀ ਅੱਡੇ ਲਾਏ ਸੀ, ਐਤਕੀ ਇੱਕ ਅੱਡਾ ਲਾਇਆ ਇਹਨੇ ਇੱਥੇ ਵੇਚਣ ਦੇ ਆ, ਨਹੀਂ ਤੇ ਪਿਛਲੀ ਵਾਰ ਉਹ ਤੇ ਵੇਚਦੇ ਸੀ ਇਸ ਸੰਘਾੜੇ।
ਐਤਕੀ ਨੁਕਸਾਨ ਹੋਇਆ ਆ।
ਹਾਂ, ਨੁਕਸਾਨ ਹੋਇਆ, ਫਸਲ ਹੋਈ ਨਹੀਂ ਐਤਕੀ ਇਹਨਾਂ ਦੀ, ਇੱਕ ਤਾਂ ਨਾ ਠੇਕਾ ਉਹਨਾਂ ਨੂੰ ਪੱਲੋਂ ਦੇਣਾ ਪੈਣਾ।
ਐਤਕੀ ਕੰਮ ਲਾਸ ਆ।
ਹੂੰ,
ਚੱਲ ਠੀਕ ਆ, ਪਤਾ ਨਹੀਂ
ਅੱਛਾ,
ਇਹ ਕੰਮ ਲਾਸ 'ਚ ਚੱਲ ਰਿਹਾ,
ਕਿ ਜਿਹੜਾ ਤੁਸੀਂ ਕਿਸਾਨ ਦੇ ਤੌਰ ਤੇ ਤੁਹਾਨੂੰ ਇਹ ਪ੍ਰੋਬਲਮ ਇਹ ਆ ਕਿ ਇਹਦਾ ਖਰਚਾ ਵੀ ਬਹੁਤ ਆ ਤੇ ਇੱਕ ਖਤਰਾ ਵੀ ਰਹਿੰਦਾ ਹੈ ਕਿ ਇਹਦਾ ਮੁੱਲ ਨਾ ਲੱਗਾ ਪ੍ਰੋਪਰ।
ਖਰਚਾ ਵੀ ਬਹੁਤ ਸਰ। ਹਾਂਜੀ ਸਰ, ਦੇਖੋ ਨਾ ਉਹ ਚੀਜ਼ ਦੇਖੋ, ਉਧਰ ਫਸਲ ਪੂਰੀ ਨਹੀਂ ਬਣੀ ਹੋਈ।
ਹਾਂਜੀ,
ਅੱਜ ਗਰਮੀ ਕਰਕੇ ਐਤਕੀ ਇਹਨਾਂ ਨੇ ਬਹੁਤ ਜ਼ਿਆਦਾ ਔਖਾ ਹੋਇਆ ਕੰਮ, ਐਤਕੀ ਫਸਲ ਪੂਰੀ ਬਣੀ ਨਹੀਂ।
ਹਾਂ
ਕਿ ਜਾਂ ਫਸਲ ਹੁੰਦੀ ਆ ਅੱਜ ਸਰ, ਹਾਂਜੀ, ਕਿ ਜਾਂ ਫਸਲ ਹੁੰਦੀ ਇਹਦੇ ਨਾਲ ਦੀ ਹਰੀ ਸੰਘਣੀ ਫੁੱਲ ਇੱਦਾਂ ਬੂਟਾ ਹੁੰਦਾ ਸਰ,
ਹਾਂ, ਥੱਲੇ ਫਸਲ ਬਿਲਡੀ ਬਹੁਤ ਆ, ਹਨਾ? ਹਾਂ, ਅੱਛਾ ਜੀ, ਅੱਛਾ ਜੀ, ਆਹ ਇਦਾਂ ਹੋਣੀ ਚਾਹੀਦੀ ਹੈ ਜਿੱਦਾਂ ਸੰਘਣੀ।
ਇੱਦਾਂ ਜੋ ਤੇ ਹਾਂ ਸੰਘਣੀ।
ਹੁਣ ਉਹ ਦੇਖੋ ਉਧਰ ਪਨੀਰੀ ਹੋਈ ਆ, ਇੱਧਰ ਕਿਤੇ ਵਿੱਚ ਹੋਇਆ ਹੀ ਨਹੀਂ, ਇਹਦੇ ਕੰਮ ਲੌਸ 'ਚ ਜਾ ਰਿਹਾ ਬਹੁਤ।
ਹੂੰ ਐਤਕੀ ਕੰਮ ਲਾਓ। ਇਸ ਤੋਂ ਇਲਾਵਾ ਕਦੇ ਸੋਚਿਆ ਨਹੀਂ ਕਿ ਆਪਾਂ ਇਸ ਨੂੰ ਸਵਿਚ ਕਰੀਏ, ਹੋਰ ਕਿਸੇ ਖੇਤੀ 'ਚ ਜਾਈਏ?
ਹਾਂਜੀ।
ਇਹ ਖੇਤੀ ਕਰਨ ਦਾ ਕਾਰਨ ਮੇਨ ਕੀ ਆ?
ਕਾਰਨ ਕੀ ਹੈ ਸਰ, ਸਾਡੇ ਗਾਹਕ ਲੱਗੇ ਇੱਕ, ਸਾਨੂੰ ਇਹ ਚੀਜ਼ ਦਾ ਪਤਾ ਹੋਰ ਕੋਈ ਇੱਥੇ ਖੇਤੀ ਨਹੀਂ ਕਰਦਾ ਇਹ ਚੀਜ਼ ਦਾ।
ਤੁਸੀਂ ਇਕੱਲੇ ਹੀ ਆ ਸੁਲਤਾਨਪੁਰ 'ਚ?
ਅਸੀਂ ਆਪ ਹੀ ਇੱਥੇ ਖੇਤੀ ਕਰਦੇ ਹਾਂ ਸੁਲਤਾਨਪੁਰ 'ਚ। ਆਹ ਆਹ ਰੋਡ ਦੇ ਵਿੱਚ ਨਾ, ਡੱਲੇ ਰੋਡ ਤੇ ਅਸੀਂ ਹਰ ਸਾਲ ਖੇਤੀ ਅਸੀਂ ਕਰਦੇ ਹਾਂ।
ਹੂੰ
ਛੇ ਕਿੱਲੇ ਲਾ ਲਈਏ, ਪੰਜ ਕਿੱਲੇ ਲਾ ਲਈਏ, ਚਾਰ ਕਿੱਲੇ ਲਾ ਲਈਏ, ਖੁਦ ਅਸੀਂ ਆਪ ਹੀ ਕਰਦੇ ਸਰ, ਹੋਰ ਕੋਈ ਨਹੀਂ ਖੇਤੀ ਕਰਦਾ।
ਹੂੰ ਹੂੰ ਅੱਛਾ, ਨਹੀਂ ਹੋਰ ਨਹੀਂ ਕਰਦਾ।
ਹਾਂਜੀ, ਹਰ ਸਾਲ ਕਰ ਖੇਤੀ ਕਰਦੇ ਹਾਂ। ਹੁਣ ਜਿਹੜੀ ਚੀਜ਼ ਦਾ ਭੇਤ ਆ ਉਹੀ ਅਸੀਂ ਕਰ ਸਕਦੇ ਹਾਂ। ਹੁਣ ਝੋਨਾ ਕਣਕ ਵੀ ਲਾਉਂਦੇ ਹਾਂ ਕਿ ਜਾਂ ਇਹ ਚੀਜ਼ ਸਾਨੂੰ ਭੇਤ ਆ, ਇਹੋ ਚੀਜ਼ ਤਾਂ ਕਰਦੇ ਹਾਂ।
ਠੀਕ ਆ।
ਹਾਂਜੀ ਸਰ।
ਹੋਰ ਜਾਣੀ ਕਿ ਹੋਰ ਨਹੀਂ ਕੋਈ ਇਦਾਂ ਵੀ ਹੈਗਾ ਵੀ।
ਬਾਕੀ ਸਾਨੂੰ ਇਹ ਨਹੀਂ ਇੰਨਾ ਨੌਲੇਜ ਨਹੀਂ ਹੈ ਕਿ ਆਲੂ ਕਿੱਦਾਂ ਲੱਗਣੇ ਆ, ਸਾਨੂੰ ਇਹ ਚੀਜ਼ ਦੀ ਭੇਤ ਆ, ਅਸੀਂ ਇਹ ਚੀਜ਼ ਤਾਂ ਲਾਉਂਦੇ ਸਰ।
ਅੱਛਾ ਭਾਜੀ, ਉੱਥੋਂ ਫਿਰ ਟੁੱਟ ਕੇ ਤੁਹਾਡੇ ਆ ਅੱਡੇ ਤੇ ਆਉਂਦਾ ਹਨਾ, ਇੱਥੇ ਆਉਂਦੇ ਆ ਫਿਰ ਇਹ, ਤੋਂ ਇੱਥੇ ਪਿਆਂ ਨੂੰ ਹੀ ਲੋਕ ਖਰੀਦਦੇ ਨੇ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ ਸਰ। ਹਾਂਜੀ
ਤੋ ਆ ਜਿਹੜੇ ਆ ਇਹ ਕੱਚਾ ਆ, ਆ ਉਬਾਲੇ ਹੋਏ ਆ ਤੁਹਾਡੇ ਹਨ।
ਹਾਂਜੀ, ਇਹ ਕੱਚਾ ਸਰ, ਉਬਾਲੇ ਹੋਏ ਆ ਸਰ।
ਹਾਂ, ਤੇ ਵੀਰ ਹੁਣੀ ਦੇਖ ਲਓ ਕਿੰਨੀ ਮਿਹਨਤ ਕਰਦੇ ਆ। ਤੇ ਇਹ ਇਹਨਾਂ ਦੇ ਫਾਦਰ ਸਾਹਿਬ ਸ਼੍ਰੀ ਰਾਜਪਾਲ ਜੀ ਨੇ, ਇਹ ਵੀ ਇੱਥੇ ਨਾਲ ਹੀ ਨੇ, ਸਾਰਾ ਪਰਿਵਾਰ ਲੱਗੇ ਹੋਏ ਆ। ਤਾਂ ਉੱਥੋਂ ਟੁੱਟ ਕੇ ਇੱਧਰ ਲੈ ਕੇ ਆਉਣਾ, ਫਿਰ ਉਹਨੂੰ ਵੇਚਣਾ, ਤੇ ਇੱਕ ਰਿਸਕ ਵੀ ਰਹਿੰਦਾ, ਨਾਲ ਦੀ ਨਾਲ ਇਹ ਕਵਰ ਕਰਦੇ ਆ। ਸੋ ਇਹ ਤੁਹਾਨੂੰ ਆਪਾਂ ਅੱਜ ਦਿਖਾ ਲੈਣਾ ਸੀ। ਸੋ ਉਮੀਦ ਕਰਦੇ ਆ ਕਿ ਤੁਹਾਨੂੰ ਇਹ ਚੀਜ਼ ਵਧੀਆ ਲੱਗੀ ਹੋਊਗੀ ਤੇ ਇੱਕ ਜਾਣਕਾਰੀ ਤੁਹਾਡੇ ਲਈ ਹੈਗੀ ਆ। ਇਹਦੇ ਤੁਹਾਨੂੰ ਕਿਹੜੇ ਪੱਖ ਠੀਕ ਲੱਗੇ ਜਾਂ ਕਿਹੜੇ ਨਹੀਂ, ਉਹ ਜ਼ਰੂਰ ਸਾਂਝੇ ਕਰਿਓ। ਨਾਲ ਦੀ ਨਾਲ ਇੱਕ ਇਹ ਹੈ ਕਿ ਪਾਣੀ ਪਾਣੀ ਬਹੁਤ ਜ਼ਿਆਦਾ ਇਸ ਫਸਲ 'ਚ ਲੱਗਦਾ ਆ ਤੇ ਪੰਜਾਬ ਆਲਰੇਡੀ ਪਾਣੀ ਦੀ ਸਮੱਸਿਆ ਨਾਲ ਜੂਝ ਰਿਹਾ ਸੀ। ਇਹ ਸੀ ਸੰਘਾੜਿਆਂ ਦੀ ਖੇਤੀ ਬਾਰੇ ਗੱਲਬਾਤ। ਤੇ ਕਦੇ ਵੀ ਸੁਲਤਾਨਪੁਰ ਲੋਧੀ ਆਵੋ ਤਾਂ ਡੱਲੇ ਤੋਂ ਇੱਧਰ ਸੁਲਤਾਨਪੁਰ ਲੋਧੀ ਵਾਲੇ ਰੋਡ ਦੇ ਉੱਤੇ ਇਹ ਹੁੰਦੇ ਨੇ ਬਾਈ ਹੁਣੀ। ਨੰਬਰ ਇਹਨਾਂ ਦਾ ਥੱਲੇ ਡਿਸਪਲੇ ਕਰਦਾ ਸੀ, ਕਦੇ ਆਓ ਤੇ ਸੰਗਤਾਂ ਆਉਂਦੀਆਂ ਰਹਿੰਦੀਆਂ ਨੇ ਸੁਲਤਾਨਪੁਰ ਸਜਦਾ ਕਰਨ ਲਈ, ਮੱਥਾ ਟੇਕਣ ਲਈ ਆਉਂਦੀਆਂ ਨੇ, ਤੇ ਤੁਸੀਂ ਕਦੇ ਵੀ ਆਓ ਤੇ ਵੀਰ ਨੂੰ ਆ ਕੇ ਇੱਥੇ ਮਿਲ ਸਕਦੇ ਆ ਤੇ ਇਹਨਾਂ ਤੋਂ ਆ ਹਜੇ ਸੰਘਾੜੇ ਲਿਜਾ ਸਕਦੇ। ਹਜੇ ਕਿੰਨਾ ਚਿਰ ਆ ਸੰਘਾੜੇ?
ਮਹੀਨਾ ਚੱਲ ਜਾਣਾ ਸਰ।
ਮਹੀਨਾ ਚੱਲ ਜਾਣਾ ਹਨਾ? ਹਾਂ, ਮਹੀਨਾ ਹਜੇ ਚੱਲਣਗੇ, ਤੇ ਤੁਸੀਂ ਇਹਨਾਂ ਤੋਂ ਜ਼ਰੂਰ ਲੈ ਸਕਦੇ ਆ।
ਹਾਂਜੀ ਹਾਂਜੀ ਸਰ।
ਬਾਕੀ ਵੀਡੀਓ ਪਸੰਦ ਆਈ ਹੋਵੇ ਇਹਨੂੰ ਸ਼ੇਅਰ ਜ਼ਰੂਰ ਕਰ ਦਈਓ ਤੇ ਜੁੜੇ ਰਹੋ PR Panjab ਦੇ ਨਾਲ। ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਹਾਂ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।